ਗੋਜਰੀ ਮਹੱਲਾ ਪੰਜਵਾਂ। ਜਨ ਕੀ ਪੈਜ ਸਵਾਰੀ ਆਪ, ਹਰ ਹਰ ਨਾਮ ਦਿਓ ਗੁਰ ਔਖਦ, ਉਤਰ ਗਇਓ ਸਭ ਤਾਪ।
ਹਾਂਜੀ, ਇਹ ਪਾਵਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਵਿਦਵਾਨ ਲੋਕ ਵਿਚਾਰਵਾਨ ਇਹ ਕਹਿੰਦੇ ਨੇ ਕਿ ਸਤਿਗੁਰੂ ਨੇ ਰੱਬ ਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਕਿਸ ਗੱਲ ਦਾ ਕੀਤਾ? ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਛੋਟੀ ਉਮਰ ਦੇ ਵਿੱਚ ਹੈ, ਉਹਨਾਂ ਨੂੰ ਚੇਚਕ ਦੀ ਬਿਮਾਰੀ ਲੱਗ ਗਈ। ਸਾਡਾ ਸਰੀਰ ਹੈ, ਚਾਹੇ ਕਿਸੇ ਦਾ ਵੀ ਹੈ, ਬਿਮਾਰੀ ਹਰ ਇੱਕ ਸਰੀਰ ਨੂੰ ਹੁੰਦੀ ਹੈ ਔਰ ਹੋ ਜਾਂਦੀ। ਕਈ ਛੂਤ ਦੀਆਂ ਬਿਮਾਰੀਆਂ ਹੁੰਦੀਆਂ, ਇੱਕ ਦੂਜੇ ਤੋਂ ਅੱਗੇ ਅੱਗੇ ਸਰੀਰ ਨੂੰ ਲੱਗਦੀਆਂ ਰਹਿੰਦੀਆਂ। ਚੇਚਕ ਜਿਹਨੂੰ ਇੱਥੇ ਪੰਜਾਬ ਵਿੱਚ ਖਾਸ ਕਰਕੇ ਮਾਤਾ ਕਹਿੰਦੇ, ਮਾਤਾ ਨਿਕਲ ਗਈ ਹੈ ਨਾ। ਸਾਡੇ ਇਸ ਇਲਾਕੇ ਦੇ ਵਿੱਚ ਚੜ੍ਹਦੇ ਪੰਜਾਬ ਵੱਲ ਇਹ ਆਮ ਕਿਹਾ ਜਾਂਦਾ ਵੀ ਮਾਤਾ ਨਿਕਲ ਗਈ। ਤੇ ਫਿਰ ਉਹਦੇ ਵਾਸਤੇ ਜਿਹੜੇ ਪੁਰਾਣੇ ਸਾਡੇ ਪਹਿਲੇ ਉਪਚਾਰ ਕਰਦੇ ਸੀ, ਇਲਾਜ ਕਰਦੇ ਸੀ, ਕਈ ਧਾਗਾ ਵੱਟ ਕੇ ਪਾ ਲੈਣਾ। ਸਾਡੇ ਤਾਂ ਇੱਥੇ ਇੱਕ ਮਜਾਰੇ ਦੇ ਅਨੰਦਪੁਰ ਸਾਹਿਬ ਦੇ ਲਾਗੇ ਇੱਕ ਮੰਦਿਰ ਵੀ ਬਣਿਆ ਹੋਇਆ ਸੀ, ਹਨਾ, ਉਹ ਚੇਚਕ ਕਰਕੇ ਉਹ ਮਾਤਾ ਦਾ ਮੰਦਿਰ ਕਹਿੰਦੇ ਸੀ। ਉੱਥੇ ਪੁਜਾਰੀ ਬੈਠਦਾ ਸੀ ਬਕਾਇਦਾ ਪਹਿਲਾਂ, ਹੁਣ ਦਾ ਤਾਂ ਪਤਾ ਨਹੀਂ, ਸ਼ਾਇਦ ਨਾ ਹੋਵੇ, ਕਿਉਂਕਿ ਹੁਣ ਦੁਨੀਆ ਸਮਝਦਾਰ ਹੋ ਗਈ ਕਾਫੀ। ਤੇ ਉਹਨੇ ਧਾਗਾ ਵੱਟ ਕੇ ਦੇਣਾ, ਧੂਪ ਬੱਤੀ ਧੂਪ ਦੇਣਾ ਕਰਨੇ ਨੂੰ, ਇਹ ਬਣਾ ਦੇਣਾ, ਫਿਰ ਬਣਾ ਇੱਕ ਬੂਟੀ ਹੁੰਦੀ, ਉਹਦੇ ਨਾਲ ਝਾੜੋ ਇਹਨੂੰ, ਇਸ ਤਰ੍ਹਾਂ ਘੁਮਾਈ ਜਾਓ, ਇਹਨੂੰ ਬੰਦ ਕਮਰੇ 'ਚ ਰੱਖਿਓ, ਬਾਹਰ ਦੀ ਹਵਾ ਨਾ ਲਵਾਇਓ, ਹਨਾ। ਤੇ ਉਹਦਾ ਕਾਰਨ ਇੱਕ ਇਹ ਵੀ ਹੁੰਦਾ ਸੀ ਵੀ ਜਦੋਂ ਬੰਦ ਕਮਰੇ 'ਚ ਗਰਮੀ ਜਾਣਾ, ਉਹ ਪੂਰੀ ਬਾਹਰ ਆ ਜਾਣੀ, ਉਹਦਾ ਕਾਰਨ ਇਹ ਵੀ ਹੁੰਦਾ ਸੀ। ਪਰ ਉਹ ਹਫ਼ਤਾ ਖੰਡ, ਲਗਭਗ ਇੱਕ ਹਫ਼ਤਾ, ਜਿਹਨੂੰ ਉਹ ਬਿਮਾਰੀ ਲੱਗਣੀ ਉਹਦੀ ਬੱਸ ਕਰਾ ਦੇਣੀ। ਕਈ ਵਾਰੀ ਇਹ ਬਿਮਾਰੀ ਜਾਂਦੀ ਜਾਂਦੀ ਮੂੰਹ ਤੇ ਦਾਗ ਵੀ ਪਾ ਜਾਂਦੀ, ਕਈਆਂ ਦੇ ਸਰੀਰ ਤੇ ਦਾਗ ਪੈ ਜਾਂਦੀ। ਤੇ ਸ਼ਾਇਦ ਇਤਿਹਾਸ ਤੁਹਾਨੂੰ ਪਤਾ ਹੋਵੇ, ਮਹਾਰਾਜਾ ਰਣਜੀਤ ਸਿੰਘ ਦੀ ਇੱਕ ਅੱਖ ਇਸੇ ਬਿਮਾਰੀ ਕਾਰਨ ਚੱਲ ਗਈ ਸੀ। ਹੁਣ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਜਦੋਂ ਬਿਮਾਰੀ ਲੱਗੀ ਤੇ ਸਲਾਹਕਾਰ ਬਹੁਤੇ ਹੁੰਦੇ ਕਿ ਕਹਿਣ ਲੱਗੇ ਜੀ ਏਦਾਂ ਕਰ ਲਓ, ਕੋਈ ਕੁਛ ਕਹਿਣ, ਕੋਈ ਕੁਛ ਕਹਿਣ, ਵੀ ਆਹ ਹੱਲ ਕਰ ਲਓ, ਆਹ ਹੱਲ ਕਰ ਲਓ। ਪਰ ਪੱਕਾ ਭਰੋਸਾ ਰੱਬ ਦੇ ਉੱਤੇ, ਕਿਉਂਕਿ ਗੁਰੂ ਆਪ ਪਾਤਸ਼ਾਹ ਹੈ, ਰੱਬ ਹੈ ਗੁਰੂ ਅਰਜਨ ਦੇਵ ਮਹਾਰਾਜ, ਠੀਕ ਹੈ ਨਾ। ਤੋ ਸਤਿਗੁਰੂ ਪਾਤਸ਼ਾਹ ਨੇ ਨਿਰੰਕਾਰ ਪ੍ਰਮਾਤਮਾ ਦੀ ਸ਼ਰਨ ਲਈ। ਤੋ ਵਿਦਵਾਨ ਇਹ ਕਹਿੰਦੇ ਨੇ ਵੀ ਪ੍ਰਮਾਤਮਾ ਪਰਮੇਸ਼ਰ ਅੱਗੇ ਅਰਜ਼ੋਈ ਕੀਤੀ ਗਈ। ਤੇ ਜਦੋਂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਬਣੇ, ਜਿਹੜੇ ਬਾਅਦ ਵਿੱਚ ਸਤਿਗੁਰੂ ਜੀ ਦੇ ਸੁਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਜਦੋਂ ਠੀਕ ਹੋ ਗਏ ਨਾ, ਤੇ ਫਿਰ ਵਿਦਵਾਨ ਕਹਿੰਦੇ ਰੱਬ ਦਾ ਸ਼ੁਕਰਾਨਾ ਕੀਤਾ।
ਪਰਮਾਤਮਾ ਦੇ ਨਾਲ ਸਿੱਧੀ ਗੱਲ ਕਰਕੇ ਰੱਬ ਦਾ ਧੰਨਵਾਦ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ। ਕਿਉਂਕਿ ਸਿੱਧੀ ਗੱਲ ਮੈਂ ਤਾਂ ਕਹਿੰਦਾ ਹੁੰਦਾ ਕਿ ਰੱਬ ਦੇ ਘਰ ਦੀ ਬਾਣੀ ਹੈ, ਜਿਹੜੀ ਧੁਰ ਦੀ ਬਾਣੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਆਪ ਹੀ ਕਹਿੰਦੇ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਫਿਰ ਇਹਦੇ ਵਿੱਚ ਧੁਰ ਰੱਬ ਦੇ ਘਰ ਦੀਆਂ ਗੱਲਾਂ ਏ ਔਰ ਸਿੱਧੀਆਂ ਰੱਬ ਨਾਲ ਗੱਲਾਂ, ਇਹ ਸਿੱਧੀਆਂ ਰੱਬ ਦੀਆਂ ਗੱਲਾਂ। ਤੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜਾ ਸ਼ੁਕਰਾਨੇ ਦੇ ਵਿੱਚ ਇਹ ਸ਼ਬਦ ਉਚਾਰਿਆ ਸੀ, ਇਹ ਸ਼ਬਦ ਫਿਰ ਗੂਜਰੀ ਰਾਗ ਦੇ ਵਿੱਚ ਦਰਜ ਕੀਤਾ ਗਿਆ। ਜਨ ਕੀ ਪੈਜ ਸਵਾਰੀ ਆਪ। ਜਨ ਦੇ ਨੰਨੇ ਨੂੰ ਔਂਕੜ ਨਹੀਂ ਆਈ ਕਿਉਂਕਿ ਜਨ ਇੱਕ ਵਚਨ ਹੈ, ਸਤਿਗੁਰੂ ਆਪਣੇ ਪ੍ਰਥਾਈ ਗੱਲ ਕਰ ਰਹੇ ਨੇ, ਪਰ ਨਾਲ ਸੰਬੰਧਕ ਕੀ ਆ ਗਿਆ, ਇਸ ਕਰਕੇ ਔਂਕੜ ਵਿਆਕਰਨ ਅਨੁਸਾਰ ਨਹੀਂ ਆਈ। ਇਹ ਗੁਰਬਾਣੀ ਵਿਆਕਰਨ ਗੁਰਬਾਣੀ ਦੇ ਵਿੱਚੋਂ ਹੀ ਹੈ ਜਿਹੜੀ ਅਸੀਂ ਸਿੱਖਣੀ ਹੈ, ਠੀਕ ਹੈ। ਤੋ ਸਤਿਗੁਰੂ ਕਹਿੰਦੇ ਨੇ ਜਨ ਕੀ ਪੈਜ ਸਵਾਰੀ ਆਪ, ਹੇ ਨਿਰੰਕਾਰ ਤੂੰ ਆਪਣੇ ਜਨ ਦੀ ਪੈਜ ਆਪ ਸਵਾਰੀ, ਕਿਰਪਾ ਕੀਤੀ ਮਹਾਰਾਜ। ਸਵਾਰੀ ਕਿੱਦਾਂ ਫਿਰ? ਬੁਖਾਰ ਉਤਰਨਾ ਹੋਵੇ ਗੋਲੀ ਖਾਧੀ, ਕਹਿੰਦੇ ਗੋਲੀ ਖਾਧੀ ਬੁਖਾਰ ਉਤਰ ਗਿਆ, ਤਰੀਕਾ ਤਾਂ ਵਰਤਿਆ ਨਾ ਮਹਾਰਾਜ, ਕਿੱਦਾਂ ਸਵਾਰੀ? ਫਿਰ ਅਗਲੀ ਪੰਕਤੀ ਕਹਿੰਦੇ ਹਰ ਹਰ ਨਾਮ ਦਿਓ ਗੁਰ ਅਵਖਦ। ਅਵਖਦ ਹੁੰਦੀ ਦਵਾਈ, ਅਵਖਦ ਕਹਿੰਦੇ ਦਵਾਈ ਨੂੰ। ਪਰਮਾਤਮਾ ਨੇ ਨਾਮ ਦੀ ਦਵਾਈ ਦੇ ਦਿੱਤੀ। ਤੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਹੋਰ ਜਗ੍ਹਾ ਵੀ ਇਸ ਤਰ੍ਹਾਂ ਕਹਿੰਦੇ ਨੇ, ਕਹਿੰਦੇ ਨੇ ਵੈਦਾ ਸੰਧਾ, ਜਦੋਂ ਵੈਦ ਸੰਤ ਸਾਰੇ ਇਕੱਠੇ ਹੋਏ ਵੈਦ, ਤੇ ਫਿਰ ਉਹਨਾਂ ਨੇ ਦਵਾਈ ਉਪਚਾਰ ਕੀਤਾ। ਤੇ ਭਾਈ ਉਹ ਉਪਚਾਰ ਵੀ ਕਿਸੇ ਨੂੰ ਤਾਂ ਹੀ ਲੱਗਦਾ ਜੇ ਰੱਬ ਵਿੱਚ ਆਪ ਖਲੋ ਜਾਵੇ। ਔਖਦ ਆਏ ਰਾਸ ਵਿੱਚ ਆਪ ਖਲੋਇਆ, ਦਵਾਈ ਵੀ ਤਾਂ ਹੀ ਰਾਸ ਆਉਂਦੀ ਜੇ ਰੱਬ ਵਿੱਚ ਖੜਿਆ ਹੋਵੇ। ਤੋ ਸਤਿਗੁਰ ਕਹਿੰਦੇ ਹਰ ਹਰ ਨਾਮ ਦਿਓ ਗੁਰ ਅਵਖਦ, ਗੁਰ ਦੇ ਰਾਰੇ ਨੂੰ ਸਿਹਾਰੀ ਹੈ। ਗੁਰੂ ਨੇ ਕਹਿੰਦੇ ਗੁਰੂ ਨੇ ਹਰੀ ਦੇ ਨਾਮ ਦੀ ਦਵਾਈ ਦਿੱਤੀ। ਕਹਿੰਦੇ ਅਸੀਂ ਹਰੀ ਨੂੰ ਚੇਤੇ ਕੀਤਾ, ਅਸੀਂ ਰੱਬ ਨੂੰ ਚੇਤੇ ਕੀਤਾ, ਅਸੀਂ ਕੋਈ ਹੋਰ ਉਪਚਾਰ ਨਹੀਂ ਕੀਤਾ ਭਾਈ, ਹੋਰ ਕੋਈ ਇਲਾਜ ਨਹੀਂ ਕੀਤਾ ਹੈ। ਉਤਰ ਗਇਓ ਸਭ ਤਾਪ, ਤੇ ਸਾਰਾ ਤਾਪ ਉਤਰ ਗਿਆ, ਬਿਮਾਰੀ ਸਾਰੀ ਹਟ ਗਈ। ਤੋ ਸਾਨੂੰ ਵੀ ਇਹ ਸਿੱਖਿਆ ਦਿੱਤੀ ਸਤਿਗੁਰ ਨੇ, ਜੇ ਭਾਈ ਔਖੀ ਘੜੀ ਕਿਸੇ ਤੇ ਆਂਦੀ ਹੈ ਤਾਂ ਭਟਕਣਾ ਨਹੀਂ। ਠੀਕ ਹੈ, ਦਵਾਈ ਅੱਜ ਸੰਸਾਰ ਦੇ ਵਿੱਚ ਹੈ ਵੀ ਦਵਾਈ ਸਰੀਰ ਵਾਸਤੇ ਬਣੀ ਹੋਈ ਹੈ, ਤੇ ਦਵਾਈ ਵੀ ਤਾਂ ਹੀ ਰਾਸ ਆਉਂਦੀ ਜੇ ਰੱਬ ਕਿਰਪਾ ਕਰ ਦੇਵੇ। ਤੋ ਰੱਬ ਪਰਮਾਤਮਾ ਨੂੰ ਚੇਤੇ ਕਰਨਾ, ਸਤਿਗੁਰ ਕਹਿੰਦੇ ਰੱਬ ਤੇ ਭਰੋਸਾ ਰੱਖਣਾ, ਹਨਾ। ਇਹ ਸਤਿਗੁਰ ਰਹਾਉ ਦੀ ਪੰਕਤੀ ਵਿੱਚ ਕਹਿੰਦੇ। ਹਾਂਜੀ।
ਹਰਿ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ
ਹਰ ਗੋਬਿੰਦ ਨੂੰ ਰੱਖਿਓ, ਪਰਮੇਸ਼ਰ ਦੇ ਰਾਰੇ ਨਾਲ ਸਿਹਾਰੀ ਹੈ ਪਰਮੇਸ਼ਰ ਨੇ, ਠੀਕ ਹੈ ਨਾ। ਕਹਿਣ ਲੱਗੇ ਹਰ ਗੋਬਿੰਦ ਨੂੰ ਪਰਮੇਸ਼ਰ ਨੇ ਰੱਖਿਆ, ਰਾਖੀ ਕੀਤੀ, ਇਹ ਬਿਮਾਰੀ ਦੂਰ ਕਰ ਦਿੱਤੀ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ ਕੇ, ਧਾਰ ਦੇ ਰਾਰੇ ਨੂੰ ਵੀ ਸਿਹਾਰੀ ਹੈ, ਧਾਰ ਕੇ ਆਪਣੀ ਕਿਰਪਾ ਕਰਕੇ ਉਸ ਮਾਲਕ ਨੇ ਹਰ ਗੋਬਿੰਦ ਦੀ ਰੱਖਿਆ ਕੀਤੀ। ਹਾਂਜੀ।
ਮਿਟੀ ਬਿਆਧ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ।
ਹਾਂ, ਵਿਆਹ ਦਾ ਜਿਹੜੀ ਬਿਮਾਰੀ ਸੀ ਨਾ ਮਿਟ ਗਈ, ਫਿਰ ਸੁੱਖ ਹੀ ਸੁੱਖ ਹੋ ਗਿਆ। ਤੇ ਹਰ ਗੁਣ ਸਦਾ ਵਿਚਾਰ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਸੁੱਖ ਇਸ ਕਰਕੇ ਹੋਏ ਕਿਉਂਕਿ ਹਰੀ ਦੇ ਜਿਹੜੇ ਗੁਣ ਵਿਚਾਰੇ, ਉਹਦੇ ਗੁਣ ਗਾਏ, ਉਹਨਾਂ ਨੂੰ ਹਿਰਦੇ ਵਿੱਚ ਸਾਂਭਿਆ, ਰੱਬ ਨੂੰ ਚੇਤੇ ਕੀਤਾ। ਤੇ ਜੇ ਕੋਈ ਦੁੱਖ ਤਕਲੀਫ ਕੋਈ ਆਵੇ, ਕਹਿਣ ਲੱਗੇ ਤੁਸੀਂ ਵੀ ਰੱਬ ਚੇਤੇ ਕਰਿਓ, ਹੈ ਨਾ, ਤੁਸੀਂ ਵੀ ਰੱਬ ਨੂੰ ਯਾਦ ਰੱਖਿਓ। ਹਾਂਜੀ।
ਅੰਗੀਕਾਰ ਕੀਓ ਮੇਰੇ ਕਰਤੈ, ਗੁਰ ਪੂਰੇ ਕੀ ਵਡਿਆਈ।
ਅੰਗੀਕਾਰ ਰਾਖੀ ਕੀਤੀ, ਰੱਖਿਆ ਕੀਤੀ ਮਹਾਰਾਜ ਨੇ, ਠੀਕ ਹੈ। ਕਿਹਨੇ? ਮੇਰੇ ਕਰਤੇ ਨੇ, ਮੇਰੇ ਪ੍ਰਮਾਤਮਾ ਨੇ। ਇਹ ਉਹਦੀ ਮੇਰੇ ਗੁਰੂ ਦੀ ਵਡਿਆਈ ਹੋਈ ਸਤਿਗੁਰ ਕਹਿੰਦੇ, ਕਿਉਂਕਿ ਗੁਰੂ ਗੁਰੂ ਨੇ ਹੀ ਰੱਬ ਦੇ ਨਾਲ ਜੋੜਿਆ, ਹਨਾ, ਗੁਰੂ ਨੇ ਹੀ ਪ੍ਰਮਾਤਮਾ ਦੇ ਨਾਮ ਦੀ ਦਵਾਈ ਦਿੱਤੀ। ਇਹ ਮੇਰੇ ਗੁਰੂ ਦੀ ਵਡਿਆਈ ਹੈ, ਤਾਂ ਮੇਰੇ ਉਸ ਮਾਲਕ ਨੇ ਮੇਰੀ ਮੇਰਾ ਅੰਗੀਕਾਰ ਕੀਤਾ, ਭਾਵ ਮੈਨੂੰ ਅਹ ਰੱਖਿਆ ਕਰਕੇ ਬਚਾਇਆ, ਹੈ ਨਾ। ਹਰਗੋਬਿੰਦ ਦੀ ਰੱਖਿਆ ਤਾਂ ਕੀਤੀ ਹੈ ਨਾ। ਹਾਂਜੀ।
ਅਵਿਚਲ ਨੀਵ ਧਰੀ ਗੁਰ ਨਾਨਕ, ਨਿਤ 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 ਚੜ੍ਹੈ ਸਵਾਈ।
ਜਦੋਂ ਉਸ ਪ੍ਰਮਾਤਮਾ ਨੇ ਆਪਣਾ ਅੰਗੀਕਾਰ ਬਣਾਇਆ, ਆਪਣੇ ਲੜ ਲਾਇਆ ਨਾ, ਫਿਰ ਜਿਹੜਾ ਸਿਮਰਨ ਪ੍ਰਮਾਤਮਾ ਦੀ ਬੰਦਗੀ, ਜਿਹੜੀ ਉਹ ਨਾਮ ਦੀ ਨੀਂਹ ਰੱਖੀ ਨਾ ਰੱਬ ਨੇ, ਉਹ ਅਵਿਚਲ, ਜਿਹੜੀ ਹਿੱਲੇ ਨਾ, ਜਾਣੀ ਬਹੁਤ ਭਰੋਸਾ ਦੇਤਾ ਵੀ ਨਾਮ ਨਹੀਂ ਛੱਡਣਾ ਹੈ, ਐਨੀ ਪੱਕੀ ਨੀਂਹ ਰੱਖੀ। ਅਵਚਲ ਨੀਂਵ ਧਰੀ ਗੁਰ ਨਾਨਕ, ਗੁਰ ਰਾਰੇ ਨੂੰ ਔਂਕੜ ਨਹੀਂ ਆਈ, ਗੁਰ ਨੇ, ਠੀਕ ਹੈ ਨਾ, ਗੁਰੂ ਨੇ ਜਿਹੜੀ ਬੰਦਗੀ ਦਿੱਤੀ, ਨਾਮ ਜਪਾਇਆ, ਉਹ ਇੰਨੀ ਪੱਕੀ ਨੀਂਹ ਰੱਖੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਾਨਕ, ਹੇ ਨਾਨਕ, ਨਿਤ ਨਿਤ ਚੜ੍ਹੈ ਸਵਾਈ, ਸਵਾਈ ਹੁੰਦੀ ਦੁੱਗਣਾ। ਕਹਿੰਦੇ ਉਹ ਐਸੀ ਨੀਂਹ ਰੱਖੀ, ਐਸਾ ਨਾਮ ਜਪਾਇਆ ਭਈ ਉਹ ਰੱਖੀ ਹੋਈ ਨੀਂਹ ਕਰਕੇ ਅੰਦਰ ਨਾਮ ਦੀ ਜਿਹੜੀ ਤਾਂਘ ਵਧੀ ਸੀ ਨਾ, ਜਿਹੜਾ ਅੰਦਰ ਨਾਮ ਜਪਣਾ ਕੀਤਾ ਸੀ ਮਹਾਰਾਜ ਕੇ, ਉਹ ਰੰਗ ਦੁੱਗਣਾ ਹੀ ਚੜ੍ਹਦਾ ਚੱਲ ਗਿਆ, ਫਿਰ ਫਿਰ ਉਹ ਘਟਿਆ ਨਹੀਂ।
ਤੋ ਇਹ ਸ਼ਬਦ ਵਿਦਵਾਨ ਕਹਿੰਦੇ ਇਤਿਹਾਸਕ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤੰਦਰੁਸਤ ਹੋਣ ਤੇ ਸ਼ਬਦ ਉਚਾਰਿਆ ਸੀ। ਤੋ ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ ਕਿ ਰੱਬ ਦਾ ਸ਼ੁਕਰਾਨਾ ਕਰਨਾ ਭਾਈ, ਪਰਮਾਤਮਾ ਤੇ ਭਰੋਸਾ ਰੱਖਣਾ ਤੇ ਰੱਬ ਨੂੰ ਚੇਤੇ ਰੱਖਣਾ, ਉਹਨੂੰ ਭੁੱਲਣਾ ਨਹੀਂ। ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।